तख्त साहेब दे जथेदार ज्ञानी रखबीर सिंह ने श्री अकाल तख्त साहेब की फसील तो कीता संबोधन श्री अकाल तख्त साहेब दे जथेदार ज्ञानी रखबीर सिंह ने कहा सुखबीर सिंह बादल अकाली सरकार समय डिप्टी सीएमसी उस समय जेहड़े फैसले ले गए हन ओ बहुत गलत हन जिस दे चलदे सिख हिता दा नुकसान होया है उथे ही शिरोमणि गुरुद्वारा प्रबंधक कमेटी दी हालत भी बहुत ज्यादा माडी हुई है ਜਿਸਨੇ ਚਲਦੇ ਸੁਖਬੀਰ ਸਿੰਘ ਬਾਦਲ ਨੂੰ 15 ਦਿਨਾਂ ਦੇ ਵਿੱਚ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਾਹਿਬਾਨਾਂ ਦੀ ਅੱਗੇ ਅਤੇ ਸੰਗਤ ਵਿੱਚ ਪਹੁੰਚ ਕੇ ਮਾਫੀ ਮੰਗਣੀ ਚਾਹੀਦੀ ਹੈ ਕਿ ਮੇਰੇ ਕੋਲੋਂ ਗਲਤੀ ਹੋਈ ਹੈ ਜਦੋਂ ਤੱਕ ਉਹ ਮਾਫੀ ਨਹੀਂ ਮੰਗਦੇ ਉਸ ਸਮੇਂ ਤੱਕ ਉਹਨਾਂ ਨੂੰ ਤਨਖਾਹਿਆ ਕਰਾਰ ਦਿੱਤਾ ਜਾਂਦਾ ਹੈ ਕਿਰਪਾ ਦਾ ਦੌਰ ਭਵਿੱਖ ਵਿੱਚ ਹੋਵੇ ਜਬਾਦਤ ਸਖਤ ਸਤਨ ਸਿੰਘ ਆਸਣ ਦੇ ਮਾਲਕ ਤੁਕੂ ਜੁਗਿਆ ਕਾਲ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਪੰਤਰ ਹਾਜ਼ੂਰੀ ਅੰਦਰ ਮੇਰੀ ਪੀੜੇ ਦੇ ਮਾਲਕ ਸ਼ੈਨ ਸ਼ੌਕ ਪਿਤਾ ਦੇ ਕਰਕੇ ਤੇਕ ਦੇ ਧਨੀ ਸਤਖੰਡ ਸ੍ਰੀ ਹਰਮੰਤ ਸਾਹਿਬ ਔਰ ਬੇਰੀ ਜੀ ਦੇ ਮਾਲਕ ਸਤਿਗੁਰੂ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਜੁੜੇ ਹੋਏ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਦਸ਼ਮੇਸ਼ ਪਿਤਾ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਫਤਿਹ ਸਾਰੀ ਸੰਗਤ ਚੱਕੇ ਕਲਾ ਵਿੱਚ ਪਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਬੀਤੀ 15 ਭਾਗੋ ਸੰਮਤ ਨੰਬਰ ਛਾਹੀ 556 ਮੁਤਾਬਕ ਮਿਤੀ 8 ਦੂ 2024 ਨੂੰ ਪੰਜ ਸਿੱਖ ਸਰਬੰਦ 71 ਦਾ ਸਕਤਰੇ ਸ਼੍ਰੀ ਅਕਾਲ ਪੁਰਖ ਸਾਹਿਬ ਜੀ ਦੇ ਵਿਖੇ ਹੋਈ ਜਿਸ ਵਿੱਚ ਪੰਜ ਸਿੱਖ ਸਰਬੰਦ ਦੇ ਸਰਬਸੰਮਤੀ ਨਾਲ ਫੈਸਲਾ ਹੋਇਆ ਕਿ ਸੁਖਬੀਰ ਸਿੰਘ ਬਾਦਲ ਨੇ ਬਤੌਰ ਡਿਪਟੀ ਮੁੱਖ ਮੰਤਰੀ ਪੰਜਾਬ ਸਰਕਾਰ ਅੱਜ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਬੁੰਦਿਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਰੂਪ ਦੇ ਅਕਸਰੋ ਬਹੁਤ ਭਾਰੇ ਟਾਲ ਲੱਗੀ। ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਹੁਤ ਪਤਲੀ ਹੋਈ। ਸਿੱਖ ਹਿੱਤਾ ਨੂੰ ਬਹੁਤ ਭਾਰੇ ਨੁਕਸਾਨ ਹੋਇਆ। ਇਸ ਲਈ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਿਟ ਮੰਤਰੀ ਇਸ ਸਬੰਧੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਨਿੱਜੀ ਰੂਪ ਵਿੱਚ ਪ੍ਰੇਸ਼ ਹੋਟੇ। ਸ਼੍ਰੀ ਅਕਾੰਤ ਸਾਹਿਬ ਜੀ ਦੇ ਵਿਖੇ ਡੇਢ ਸੁਪੀਰ ਸਿੰਘ ਬਾਦਲ ਜੰਨਾ ਚਰ ਮਾੜੇ ਸਿੰਘ ਦੀ ਤਰ੍ਹਾਂ ਸ਼੍ਰੀ ਅਕਾੰਤ ਸਾਹਿਬ ਜੀ ਉੱਤੇ ਸ਼੍ਰੀ ਗੁਰੂ ਰੰਗ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਅਤੇ ਪੰਜ ਸਿੱਖ ਸਰਪੰਨ ਦੀ ਹਾਜ਼ਰੀ ਵਿੱਚ ਆਪਣੇ ਕੀਤਾ ਹੋਏ ਗੁਨਾਹਾਂ ਦੀ ਆਪ ਜੀ ਮੰਨਦੱਸ। अकाल मतिले जे तौर ते तरखाईअ घोषित जाशन